ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਸੀ, ਦਿਨ ਮੰਗਲਵਾਰ ਦਾ ਸੀ ਤੇ ਆਪਾਂ ਲੱਗੇ ਸੀ ਜੀ ਬੇਟੇ ਦੇ ਸਿਰ ਦੇ ਉੱਤੇ ਤੇਲ ਲਗਾਉਣ, ਤੇ ਇਹਨੇ ਫਿਰ 3 ਤਰੀਕ ਨੂੰ ਸਕੂਲ ਜਾਣਾ ਸੀ। ਤੇ ਮੈਂ ਕਿਹਾ ਚਲੋ ਅੱਜ ਸਿਰ ਨਮਾ ਕੇ ਇਹਨੂੰ ਫਿਰ ਤੇਲ ਵਗੈਰਾ ਲਗਾ ਦਿੰਦੇ ਹਾਂ ਸਿਰ ਦੇ ਉੱਤੇ, ਤੇ ਫਿਰ ਪੂਰਾ ਹਫਤਾ ਹੈ ਜਿਹੜਾ ਫਿਰ ਸਿਰ ਨਵਾਉਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਪਟਕਾ ਵਗੈਰਾ ਬੰਨ੍ਹ ਕੇ ਜਾਣਾ ਹੁੰਦਾ ਸਕੂਲ, ਫਿਰ ਗਰਦਾ ਵਗੈਰਾ ਨਹੀਂ ਪੈਂਦਾ। ਬੇਟੇ ਦੇ ਨਾਲ ਨਾਲ ਹੀ ਫਿਰ ਮੈਂ ਵੀ ਅੱਜ ਸਿਰ ਧੋ ਲਿਆ ਸੀ। ਮੈਂ ਕਿਹਾ ਚਲੋ ਨਾਲ ਹੀ ਆਪਾਂ ਵੀ ਸਿਰ ਧੋ ਲੈਂਦੇ ਹਾਂ। ਤੇ ਫਿਰ ਲੱਗਿਆ ਹੋਇਆ ਸੀ ਇਹ ਫੋਨ ਦੇ ਵਿੱਚ ਕਾਰਟੂਨ ਦੇਖਣ, ਤੇ ਬੱਚੇ ਸਾਰੇ ਹੀ ਇੱਦਾਂ ਕਰਦੇ ਆ, ਫੋਨ ਦੇਖਦੇ ਹੋਏ ਸਿਰ ਬਹਾਉਂਦੇ ਆ, ਤੇ ਨਾਲ ਹੀ ਫਿਰ ਕਾਰਟੂਨ ਦੇਖੀ ਜਾਣਗੇ ਤੇ ਨਾਲ ਸਿਰ ਬਹਾ ਲੈਣਗੇ। ਤੇ ਮੇਰਾ ਬੇਟਾ ਵੀ ਇੱਦਾਂ ਹੀ ਕਰਦਾ ਵਾ, ਜਦੋਂ ਵੀ ਸਿਰ ਵਗੈਰਾ ਵਾਹੁਣਾ ਹੁੰਦਾ ਉਹਨੇ ਬਹਾਉਣਾ ਹੁੰਦਾ, ਖਾਸ ਕਰ ਉਦੋਂ ਜਦੋਂ ਸਿਰ ਨਹਾਤਾ ਹੁੰਦਾ, ਫਿਰ ਉਹ ਕਈ ਵਾਰ ਗੁਲਝਾਂ ਵਗੈਰਾ ਪੈ ਜਾਂਦੀਆਂ ਨੇ, ਫਿਰ ਉਹ ਕਹੂਗਾ ਮੰਮਾ ਮੇਰੇ ਵਾਲ ਪੱਟ ਤੇ ਤੁਸੀਂ ਨੇ। ਤੇ ਫਿਰ ਆਪਾਂ ਫੋਨ ਰੱਖ ਕੇ ਮੂਹਰੇ ਫਿਰ ਵਾਹ ਦਿੰਦੇ ਹਾਂ। ਹੁਣ ਬੱਚੇ ਚਲੋ ਜ਼ਿਆਦਾਤਰ ਫੋਨ ਹੀ ਚਲਾਉਂਦੇ ਆ, ਚਾਹੇ ਛੋਟੇ ਬੱਚੇ ਚਾਹੇ ਵੱਡੇ ਆ, ਕਿਉਂਕਿ ਹੁਣ ਕਿਸੇ ਦੇ ਘਰ ਦੇ ਵਿੱਚ ਵੀ ਜਾਣ ਦਾ ਟਾਈਮ ਨਹੀਂ ਹੈਗਾ। ਫਿਰ ਬੱਚੇ ਜਿਹੜਾ ਟਾਈਮ ਸਪੈਂਡ ਕਦੇ ਫੋਨ ਨਾਲ ਕਦੇ ਖੇਡਾਂ ਨਾਲ ਇੱਦਾਂ ਕਰ ਲੈਂਦੇ ਆ। ਤੇ ਫਿਰ ਵੈਸੇ ਤਾਂ ਮੈਂ ਫੋਨ ਆ ਜਿਹੜਾ ਜਿੱਦਣ ਸਿਰ ਨਵਾਇਆ ਹੁੰਦਾ ਉੱਦਣ ਹੀ ਮੈਂ ਇਹਦਾ ਸਿਰ ਵਾਹੁਣ ਲੱਗੇ ਫੋਨ ਦਿੰਦੀ ਹੁੰਦੀ ਹਾਂ, ਨਹੀਂ ਤਾਂ ਇਹ ਆਪਣਾ ਮੂਹਰੇ ਕੋਈ ਨਾ ਕੋਈ ਚੀਜ਼ ਰੱਖ ਦਈਦੀ ਆ, ਉਹਦੇ ਨਾਲ ਬੈਠਾ ਖੇਡੀ ਜਾਂਦਾ ਅਤੇ ਸਿਰ ਬਹਾ ਲੈਂਦਾ ਵਾ। ਤੇ ਕੋਸ਼ਿਸ਼ ਮੈਂ ਇਹੀ ਕਰਦੀ ਹੁੰਦੀ ਹਾਂ ਕਿ ਜਿਸ ਦਿਨ ਸਿਰ ਇਹਨੂੰ ਨਵਾਇਆ ਵਾ ਤੇ ਉਸ ਦਿਨ ਹੀ ਫਿਰ ਮੈਂ ਇਹਦਾ ਸਿਰ ਵਾਹ ਦਿੰਦੀ ਹੁੰਦੀ ਹਾਂ। ਦੂਸਰੇ ਦਿਨ ਮੈਂ ਬਹੁਤ ਘੱਟ ਵਾਹਿਆ ਵਾ ਇਹਦਾ ਸਿਰ, ਕਿਉਂਕਿ ਇਹਦੇ ਵਾਲ ਬਹੁਤ ਜ਼ਿਆਦਾ ਪਤਲੇ ਨੇ, ਤਾਂ ਕਰਕੇ ਫਿਰ ਗੁਲਝਾਂ ਵਗੈਰਾ ਛੇਤੀ ਪੈ ਜਾਂਦੀਆਂ ਨੇ। ਤੇ ਫਿਰ ਮੈਂ ਨਾਲ ਦੀ ਨਾਲ ਹੀ ਵਾਹ ਦਿੰਦੀ ਹਾਂ ਸਿਰ। ਫਿਰ ਦੂਸਰੇ ਦਿਨ ਇੱਦਾਂ ਹੁੰਦਾ ਵੀ ਇਹਦੇ ਸਿਰ ਦੇ ਵਿੱਚ ਜਿਹੜੀ ਚੀਰਨੀ ਹੁੰਦੀ ਆ, ਗੱਭੇ ਕੱਢਣੀ ਹੁੰਦੀ ਆ ਜੂੜਾ ਕਰਨ ਕਰਕੇ, ਫਿਰ ਉਹ ਵੀ ਬਹੁਤ ਔਖੇ ਨਿਕਲਦੀ ਆ। ਫਿਰ ਇਸ ਕਰਕੇ ਆਪਾਂ ਇਹਦਾ ਉਸੇ ਦਿਨ ਸਿਰ ਵਾਹ ਦਿੰਦੀ ਹੁੰਦੀ ਹਾਂ ਫਿਰ ਮੈਂ। ਤੇ ਸਕੂਲ ਦੀ ਤਿਆਰੀ ਲੱਗੇ ਸੀ ਜੀ ਅੱਜ ਨਾਲੇ ਕਰਨ, ਤੇ ਕੱਲ੍ਹ ਨੂੰ ਸਕੂਲ ਜਾਣਾ ਸੀ, ਇਸ ਕਰਕੇ ਵਿਆਹ ਦੀ ਤਰ੍ਹਾਂ ਹੀ ਪੂਰੇ ਜੋਰਾਂ ਸ਼ੋਰਾਂ ਨਾਲ ਜਵਾਕਾਂ ਨੂੰ ਹੁਣ ਸਕੂਲ ਭੇਜਿਆ ਜਾਵੇਗਾ। ਤੇ ਇਹਨਾਂ ਦੀ ਉਹ ਤਿਆਰੀ ਕਰਨ ਲੱਗੇ ਸੀ। ਬੈਗ ਤਾਂ ਮੈਂ ਇਹਦਾ ਪਹਿਲਾਂ ਹੀ ਤਿਆਰ ਕਰਕੇ ਰੱਖਤਾ ਸੀ, ਛੁੱਟੀਆਂ ਦਾ ਕੰਮ ਜੋ ਵੀ ਕਰਵਾਇਆ ਸੀ ਮੈਂ ਉਹ ਬੈਗ ਦੇ ਵਿੱਚ ਪਾਤੇ ਸੀ, ਇਹਦੀਆਂ ਬੁੱਕਸ ਵਗੈਰਾ, ਨੋਟਬੁੱਕ ਵਗੈਰਾ। ਤੇ ਬਸ ਹੁਣ ਇਹਦੀ ਵਰਦੀ ਵਗੈਰਾ ਪ੍ਰੈਸ ਕਰਨ ਵਾਲੀ ਰਹਿੰਦੀ ਆ, ਤੇ ਬੂਟ ਪਾਲਿਸ਼, ਤੇ ਨਾਲ ਹੀ ਫਿਰ ਇਹਦਾ ਲੰਚ ਬਾਕਸ, ਤੇ ਨਾਲ ਹੀ ਪਾਣੀ ਵਾਲੀ ਬੋਤਲ ਆ ਜਿਹੜੀ, ਉਹ ਵੀ ਮੈਂ ਸਾਫ਼ ਕਰਨ ਵਾਲੀ ਆ। ਅਤੇ ਪਹਿਲਾਂ ਮੈਂ ਸੋਚਿਆ ਚਲੋ ਸਵੇਰੇ ਸਵੇਰੇ ਦਾ ਸਿਰ ਨਮਾ ਕੇ ਇਹਨੂੰ ਸਿਰ ਵਾਹ ਦਿੰਦੀ ਹਾਂ, ਉਸ ਤੋਂ ਬਾਅਦ ਚਲੋ ਮੈਂ ਬਾਕੀ ਦੇ ਕੰਮ ਕਰਾਂਗੀ। ਜੇ ਤੁਸੀਂ ਮੇਰੇ ਚੈਨਲ 'ਤੇ ਜੀ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਨ ਨਾਲ ਇਹ ਹੁੰਦਾ ਕਿ ਸਾਨੂੰ ਵੀ ਚਲੋ ਪੋਜ਼ੀਟਿਵਿਟੀ ਮਿਲਦੀ ਹੈ, ਜਦੋਂ ਤੁਸੀਂ ਕਮੈਂਟ ਕਰਦੇ ਹੋ ਸਾਨੂੰ ਵੀ ਹੌਸਲਾ ਵੱਧਦਾ ਹੈ, ਫਿਰ ਵੀਡੀਓ ਪਾਉਣ ਨੂੰ ਵੀ ਦਿਲ ਕਰਦਾ ਹੈ। ਅਤੇ ਲਓ ਜੀ, ਇੱਥੇ ਮੈਂ ਤੇਲ ਲਗਾ ਕੇ ਬੇਟੇ ਦਾ ਪਿੱਛੋਂ ਮੈਂ ਗੁੱਤ ਇਹਦੀ ਕਰ ਦਿੱਤੀ ਸੀ ਅਤੇ ਮੂਹਰੋਂ ਜੂੜਾ ਬਣਾ ਕੇ ਫਿਰ ਜੂੜਾ ਕਰ ਦੇਵਾਂਗੇ। ਅਤੇ ਜਦੋਂ ਮੈਂ ਸਿਰ ਨਵਾਉਣਾ ਹੁੰਦਾ ਇਹਨੂੰ, ਉਦੋਂ ਮੈਂ ਇਹਦੇ ਪਹਿਲਾਂ ਤੇਲ ਝੱਸ ਦਿੰਦੀ ਹੁੰਦੀ ਹਾਂ ਸਿਰ ਦੇ ਵਿੱਚ, ਅਤੇ ਫਿਰ ਨਵਾਉਣ ਤੋਂ ਬਾਅਦ ਫਿਰ ਮੈਂ ਬਸ ਤੇਲ ਹੀ ਲਗਾਉਂਦੀ ਹੁੰਦੀ ਹਾਂ ਇਕੱਲਾ। ਫਿਰ ਇਹਦੇ ਨਾਲ ਬੱਚਿਆਂ ਦੇ ਵਾਲ ਜਿਹੜੇ ਵਧੀਆ ਗਰੋਥ ਹੁੰਦੀ ਆ ਬੱਚਿਆਂ ਦੇ ਵਾਲਾਂ ਦੀ। ਤੇਲ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਹਫ਼ਤੇ 'ਚ ਇੱਕ ਦੋ ਵਾਰੀ ਬੱਚਿਆਂ ਦੀ, ਕਿਉਂਕਿ ਛੋਟੇ ਬੱਚਿਆਂ ਦੀ ਜਦੋਂ ਆਪਾਂ ਕੇਅਰ ਕਰਦੇ ਹਾਂ ਵਾਲਾਂ ਦੀ ਛੋਟੇ ਹੁੰਦੇ ਤੋਂ ਹੀ, ਤਾਂ ਫਿਰ ਅੱਗੇ ਜਾ ਕੇ ਜਿਹੜੇ ਵਾਲ ਵਗੈਰਾ ਬਹੁਤ ਘੱਟ ਝੜਦੇ ਆ। ਅਤੇ ਹੁਣ ਤਾਂ ਜਿਹੜੇ ਵਾਲ ਆ ਛੋਟੇ ਛੋਟੇ ਬੱਚਿਆਂ ਦੇ ਵੀ ਜਿਹੜੇ ਧੌਲੇ ਵਗੈਰਾ ਸਿਰ ਦੇ ਵਿੱਚ ਵਾਲ ਚਿੱਟੇ ਆਏ ਪਏ ਆ। ਅਤੇ ਮੈਂ ਹੁਣ ਕੋਸ਼ਿਸ਼ ਇਹੀ ਕਰਦੀ ਹੁੰਦੀ ਹਾਂ ਵੀ ਬੱਚਿਆਂ ਦੇ ਜਿਹੜਾ ਮਾਲਿਸ਼ ਆ ਉਹ ਸਿਰ ਦੇ ਵਿੱਚ ਜ਼ਰੂਰੀ ਆ, ਉਹ ਕਰਨੀ ਚਾਹੀਦੀ ਆ ਬੱਚਿਆਂ ਦੇ। ਅਤੇ ਮਾਲਿਸ਼ ਕਰਨ ਤੋਂ ਬਾਅਦ ਹੀ ਫਿਰ ਮੈਂ ਸਿਰ ਨਵਾਤਾ ਸੀ ਇਹਨੂੰ। ਅਤੇ ਬਸ ਹੁਣ ਜੂੜਾ ਕਰਕੇ ਇਹਦਾ ਸਿਰ ਸੁਰ ਵਾਹ ਕੇ ਫਿਰ ਆਪਣਾ ਖੇਡੀ ਜਾਏਗਾ ਇਹ, ਅਤੇ ਮੈਂ ਫਿਰ ਬਾਕੀ ਦੇ ਕੰਮ ਆ ਜਿਹੜਾ ਕਰ ਲਵਾਂਗੀ। ਬਸ ਅੱਜ ਦੀ ਵੀਡੀਓ ਵਿੱਚ ਜੀ ਆਪਾਂ ਤੁਹਾਨੂੰ ਇਹੀ ਦਿਖਾਵਾਂਗੇ। ਅਤੇ ਸਿਮਰਨ ਦਾ ਜਿਹੜਾ ਸਕੂਲ ਜਾਣ ਦੀ ਆਪਾਂ ਤਿਆਰੀ ਹੈ ਜਿਹੜੀ ਉਹਦੀ ਪਹਿਲਾਂ ਹੀ ਇੱਕ ਦਿਨ ਪਹਿਲਾਂ ਹੀ ਕਰਕੇ ਰੱਖ ਲਈ ਆ। ਅਤੇ Positive energy ਦੇ ਨਾਲ ਆ ਜਿਹੜਾ ਆਪਾਂ ਜੇ ਸੋਚ ਰੱਖੀਏ ਤਾਂ ਸਾਰੇ ਕੰਮ ਆ ਜਿਹੜੇ ਹੋ ਜਾਂਦੇ ਆ। ਜੇ ਫਿਰ ਸੋਚੀਏ ਵੀ ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਕਰ ਲਾਂਗੇ, ਫਿਰ ਨਹੀਂ ਕੰਮ ਹੁੰਦੇ ਹੈਗੇ। ਮੇਰੀ ਇਹੀ ਆਦਤ ਆ, ਜਿਹੜੇ ਕੰਮ ਮੈਂ ਮਨ 'ਚ ਠਾਣ ਲਾਂ ਫਿਰ ਮੈਂ ਉਹ ਆਪਣਾ ਕਰ ਹੀ ਲੈਂਦੀ ਹੁੰਦੀ ਹਾਂ, ਫਿਰ ਘੋਲ ਨਹੀਂ ਕਰਦੇ ਹੈਗੇ ਕੰਮ ਕਰਨ ਦੀ। ਲਓ ਜੀ, ਆਪਾਂ ਇੱਥੇ ਬਸ ਜੂੜਾ ਬਣਾ ਦਾਂਗੇ ਅਤੇ ਫਿਰ ਸਿਮਰਨ ਦੇ ਕਰਦੇ ਹਾਂ ਜੀ ਬਾਕੀ ਟਿਫਨ ਵਗੈਰਾ ਧੋ ਕੇ ਰੱਖਦੇ ਹਾਂ ਅਤੇ ਸਾਫ਼ ਕਰਕੇ ਰੱਖ ਲਾਂਗੇ ਧੁੱਪ ਵਗੈਰਾ ਲਗਾ ਕੇ, ਕਿਉਂਕਿ ਮਹੀਨਾ ਹੀ ਹੋ ਗਿਆ ਸੀ ਵਿਚਾਰੇ ਇੱਦਾਂ ਬੰਦ ਕਰਕੇ ਰੱਖੇ ਹੋਏ ਸੀ। ਚਲੋ ਐਂ ਸੀ ਵੀ ਹੁਣ ਕਿਹੜਾ ਰੋਟੀ ਲੈ ਕੇ ਜਾਣੀ ਹੈ ਇਹਨੇ, ਵੀ ਟਿਫਨ ਬਾਕਸ ਲੈ ਕੇ ਨਹੀਂ ਜਾਣਾ, ਅਤੇ ਫਿਰ ਜਦੋਂ ਜਾਊਗਾ ਉਦੋਂ ਸਾਫ਼ ਕਰਕੇ ਇਹਨੂੰ ਤੇ ਧੁੱਪ ਲਵਾ ਕੇ ਫਿਰ ਟਿਫਨ ਲੈ ਜਾਏਗਾ। ਤੇ ਕਿਉਂਕਿ ਟਿਫਨ ਘਰੇ ਸਾਫ਼ ਕਰਕੇ ਰੱਖੇ ਸੀ ਪਹਿਲਾਂ ਹੀ, ਤੇ ਹੁਣ ਫਿਰ ਸਾਫ਼ ਕਰ ਲਵਾਂਗੇ ਉਹਨਾਂ ਨੂੰ, ਧੁੱਪ ਲਵਾ ਦਾਂਗੇ। ਜ਼ਰੂਰੀ ਆ ਧੁੱਪ ਲਵਾਉਣਾ ਵੀ ਬੱਚਿਆਂ ਦੇ ਬੋਤਲਾਂ ਵਗੈਰਾ ਨੂੰ, ਟਿਫਨ ਵਗੈਰਾ ਨੂੰ, ਕਿਉਂਕਿ ਫਿਰ ਬੱਚਾ ਡੇਲੀ ਰੋਟੀ ਵਗੈਰਾ ਲੈ ਕੇ ਜਾਂਦਾ ਵਾ। ਲਓ ਜੀ, ਆਪਾਂ ਸਿਮਰਨ ਦਾ ਜੂੜਾ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਫਿਰ ਮੈਂ ਮਾਰਨਿੰਗ ਟਾਈਮ ਰੱਖਤੇ ਸੀ ਜੀ ਧੋ ਕੇ ਟਿਫਨ ਵਗੈਰਾ ਇਹਦੇ ਤੇ ਬੋਟਲ ਪਾਣੀ ਵਾਲੀ, ਤੇ ਨਾਲ ਹੀ ਫਿਰ ਮੈਂ ਅਚਾਰ ਵਾਲੀਆਂ ਇਹ ਬਰਨੀਆਂ ਧੋ ਕੇ ਰੱਖ ਦਿੱਤੀਆਂ ਸੀ, ਧੁੱਪ ਲਵਾਤੀ ਸੀ ਇਹਨਾਂ ਨੂੰ। ਫਿਰ ਅਚਾਰ ਵਗੈਰਾ ਖਰਾਬ ਨਹੀਂ ਹੁੰਦਾ ਹੈਗਾ ਧੁੱਪ ਲਵਾਈ ਤੋਂ ਬਾਅਦ। ਤੇ ਮੈਂ ਇੱਦਾਂ ਹੀ ਟੰਗ ਦਿੱਤੀਆਂ ਸੀ ਮੰਜੇ ਦੇ ਉੱਤੇ ਬੋਤਲ, ਮੈਂ ਕਿਹਾ ਚੰਗੀ ਤਰ੍ਹਾਂ ਧੁੱਪ ਲੱਗ ਜੂਗੀ। ਧੁੱਪ ਵੀ ਬਹੁਤ ਜ਼ਿਆਦਾ ਪਈ ਹੋਈ ਸੀ, ਮੀਂਹ ਪੈਣ ਤੋਂ ਬਾਅਦ ਧੁੱਪ ਬਹੁਤ ਜ਼ਿਆਦਾ ਹੋਈ ਹੋਈ ਸੀ, ਧੁੱਪ ਕਰਕੇ ਬਹੁਤ ਜ਼ਿਆਦਾ ਗਰਮੀ ਹੋਈ ਹੋਈ ਸੀ। ਤੇ ਮੈਂ ਚਲੋ ਮਾਰਨਿੰਗ ਟਾਈਮ ਕਾਫੀ ਕੰਮ ਅੱਜ ਨਿਬੇੜੇ ਨੇ ਰਸੋਈ ਦੇ ਕਾਫੀ। ਜਿਹੜਾ ਰਾਤੀ ਫਿਰ ਸੌਦਾ ਵਗੈਰਾ ਲੈ ਕੇ ਆਏ ਸੀ ਹਸਬੈਂਡ, ਤੇ ਫਿਰ ਅਲਮਾਰੀ ਵਗੈਰਾ ਸੌਦਿਆਂ ਵਾਲੀ ਸਾਰੀ ਸਾਫ਼ ਕਰਕੇ, ਸਾਰੀਆਂ ਚੀਜ਼ਾਂ ਜਿਹੜੀਆਂ ਸਾਫ਼ ਕਰਕੇ ਰੱਖ ਦਿੱਤੀਆਂ ਸੀ। ਤੇ ਨਾਲ ਹੀ ਫਿਰ ਇੱਕ ਦੋ ਡੱਬੇ ਜਿਹੜੇ ਪਏ ਸੀ ਖਾਲੀ, ਉਹ ਮੈਂ ਧੋ ਕੇ ਧੁੱਪ ਲਵਾ ਲਈ ਸੀ ਇਹਨਾਂ ਨੂੰ ਵੀ ਨਾਲ ਹੀ। ਤੇ ਬੋਟਲ ਆ ਜਿਹੜੀ ਚੰਗੀ ਤਰ੍ਹਾਂ ਵਿੱਚੋਂ ਸਾਫ਼ ਕਰ ਲਈ ਸੀ। ਤੇ ਲੰਚ ਬਾਕਸ ਵੀ ਟਿਫਨ ਦਾ, ਸਿਮਰਨ ਦਾ ਲੰਚ ਬਾਕਸ ਵੀ ਮੈਂ ਸਾਫ਼ ਕਰ ਲਿਆ ਸੀ। ਤੇ ਇਹਦੀ ਜਿਹੜੀ ਪਲਾਸਟਿਕ ਦੇ ਹੁੰਦੇ ਆ ਟਿਫਨ ਬਾਕਸ, ਇਹਨਾਂ ਦੀਆਂ ਰਬੜਾਂ ਨੇ ਜਿਹੜੀਆਂ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰਨੀ ਚਾਹੀਦੀ ਆ ਆਪਾਂ ਨੂੰ। ਕਈ ਵਾਰ ਇਹਨਾਂ ਵਿੱਚ ਹੀ ਜਰਮਸ ਵਗੈਰਾ ਹੁੰਦੇ ਆ। ਲਓ ਜੀ, ਆਪਾਂ ਸਾਫ਼ ਕਰਕੇ ਇਹ ਵੀ ਰੈਡੀ ਕਰ ਲਿਆ ਸੀ। ਤੇ ਇੱਕ ਦੋ ਡੱਬੇ ਪਏ ਸੀ ਸਾਫ਼ ਕਰਨ ਵਾਲੇ, ਧੁੱਪ ਲਵਾ ਲਈ ਸੀ ਇਹਨਾਂ ਨੂੰ ਸਾਫ਼ ਕਰਕੇ। ਤੇ ਬੜੀਆਂ ਦਾ ਲਿਫਾਫਾ ਪਿਆ ਸੀ, ਤੇ ਮੈਂ ਚਲੋ ਮੈਂ ਕਿਹਾ ਇਹਦੇ ਵਿੱਚ ਪਾ ਕੇ ਰੱਖ ਦਿੰਦੇ ਡੱਬੇ 'ਚ। ਫਿਰ ਬਾਹਰ ਹੁਣ ਤਾਂ ਰਬੜ ਪਾ ਕੇ ਰੱਖਿਆ ਹੋਇਆ ਸੀ ਲਿਫਾਫੇ ਦੇ ਉੱਤੇ, ਫਿਰ ਵੀ ਸਲਾਬ ਜਿਹੀ ਚੜ੍ਹ ਜਾਂਦੀ ਹੈ ਕਈ ਵਾਰ ਬੜੀਆਂ ਨੂੰ। ਇਹ ਛੋਟੀਆਂ ਬੜੀਆਂ ਮੰਗਵਾਈਆਂ ਸੀ ਆਪਾਂ ਨੇ ਸੋਇਆਬੀਨ ਦੀਆਂ, ਕਈ ਵਾਰ ਸਬਜ਼ੀ ਵਗੈਰਾ ਬਣ ਜਾਂਦੀ ਹੈ ਇਹਦੀ। ਮੈਂ ਕਿਹਾ ਚਲੋ ਨਾਲ ਹੀ ਡੱਬਿਆਂ 'ਚ ਪਾ ਦਿੰਦੇ ਹਾਂ। ਬਾਕੀ ਦਾਲਾਂ ਸਬਜ਼ੀਆਂ, ਦਾਲਾਂ ਨੇ ਜਿਹੜੀਆਂ ਉਹ ਮੈਂ ਪਹਿਲਾਂ ਹੀ ਪਾ ਕੇ ਰੱਖਤੀਆਂ ਸੀ ਅਲਮਾਰੀ 'ਚ।
ਰੱਖ ਦਿੱਤੀਆਂ ਸੀ ਅਲਮਾਰੀ ਦੇ ਵਿੱਚ ਡੱਬਿਆਂ 'ਚ ਪਾ ਕੇ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਸੀ ਤੇ ਮੈਂ ਵਰਦੀ ਹੈ, ਮੈਂ ਕਿਹਾ ਚਲੋ ਹੁਣ ਪ੍ਰੈਸ ਕਰਕੇ ਰੱਖ ਦਈਏ। ਇੱਥੇ ਆਪਾਂ ਵਰਦੀ ਹੈ ਜਿਹੜੀ ਪ੍ਰੈਸ ਕਰਨ ਲੱਗ ਗਈ ਸੀ ਸਿਮਰਨ ਦੀ। ਫਿਰ ਸਵੇਰੇ ਐਂ ਹੁੰਦਾ ਵਾ ਵੀ ਹਸਬੈਂਡ ਨੇ ਵੀ ਜਾਣਾ ਹੁੰਦਾ ਕੰਮ 'ਤੇ, ਤੇ ਫਿਰ ਸਵੇਰੇ ਸਵੇਰੇ ਜਲਦੀ ਦੇ ਵਿੱਚ ਕੰਮ ਆ ਜਿਹੜੇ ਅੱਧੇ ਰਹਿ ਹੀ ਜਾਂਦੇ ਆ। ਫਿਰ ਜਿਹੜੀ ਬੱਚਿਆਂ ਦੀ ਤਿਆਰੀ ਹੁੰਦੀ ਹੈ ਸਕੂਲ ਦੀ, ਆਪਾਂ ਪਹਿਲਾਂ ਹੀ ਕਰਕੇ ਰੱਖ ਲੈਂਦੇ ਹੁੰਦੇ ਹਾਂ। ਛੁੱਟੀਆਂ ਤੋਂ ਪਹਿਲਾਂ ਵੀ ਮੇਰੀ ਇਹੀ ਆਦਤ ਸੀ, ਮੈਂ ਸਕੂਲੋਂ ਆ ਕੇ ਇਹਨੇ ਵਰਦੀ ਕੱਢਣੀ, ਮੈਂ ਧੋ ਕੇ ਨਾਲ ਦੀ ਨਾਲ ਜਿਹੜੀ ਸੁੱਕ ਜਾਣੀ ਜਦੋਂ, ਮੈਂ ਪ੍ਰੈਸ ਕਰਕੇ ਰੱਖ ਦਿੰਦੀ ਸੀ। ਤੇ ਨਾਲ ਦੀ ਨਾਲ ਹੀ ਫਿਰ ਬੂਟਾਂ ਨੂੰ ਵੀ ਮੈਂ ਸਾਫ਼ ਕਰਕੇ ਰੱਖ ਦਿੰਦੀ ਸੀ ਨਾਲ ਹੀ। ਫਿਰ ਉਹ ਦੂਸਰੇ ਦਿਨ ਮੁਸ਼ਕਿਲ ਨਹੀਂ ਆਉਂਦੀ ਹੈਗੀ ਜ਼ਿਆਦਾ। ਫਿਰ ਸਵੇਰ ਟਾਈਮ ਭੱਜ ਭੱਜ ਕੇ ਕੰਮ ਆ ਜਿਹੜਾ ਕਰਨੇ ਔਖੇ ਹੋ ਜਾਂਦੇ ਆ। ਇੱਕ ਦਿਨ ਪਹਿਲਾਂ ਹੀ ਸਾਰੀ ਤਿਆਰੀ ਕਰਕੇ ਰੱਖ ਲਵੇ, ਫਿਰ ਜ਼ਿਆਦਾ ਮੁਸ਼ਕਿਲ ਨਹੀਂ ਆਉਂਦੀ ਹੈਗੀ ਦੂਸਰੇ ਦਿਨ ਬੱਚਿਆਂ ਨੂੰ ਸਕੂਲ ਤੋਰਨ ਦੇ ਵਿੱਚ। ਵੈਸੇ ਤਾਂ ਸਾਰੀਆਂ ਹੀ ਮਾਵਾਂ ਇੱਦਾਂ ਹੀ ਕਰਦੀਆਂ ਹੁੰਦੀਆਂ ਨੇ ਤੇ ਨਾਲ ਦੀ ਨਾਲ ਉਹ ਪ੍ਰੈਸ ਕਰਕੇ ਰੱਖ ਦਿੰਦੀਆਂ ਨੇ ਬੱਚਿਆਂ ਦੀ ਵਰਦੀ। ਵਧੀਆ, ਇਸ ਦੇ ਨਾਲ ਆ ਜਿਹੜਾ ਟਾਈਮ ਦੀ ਬੱਚਤ ਵੀ ਹੁੰਦੀ ਆ। ਲਓ ਜੀ, ਇੱਥੇ ਮੰਮੀ ਵੀ ਇੱਕ ਸੂਟ ਰੱਖ ਗਏ ਸੀ ਪ੍ਰੈਸ ਕਰਨ ਲਈ। ਮੈਂ ਕਿਹਾ ਚਲੋ ਹੁਣ ਮੈਂ ਲੱਗੀ ਹੋਈ ਹਾਂ ਕਰਨ ਤੇ ਤੁਸੀਂ ਵੀ ਦੇ ਦਿਓ ਇੱਕ ਸੂਟ ਆਪਣਾ। ਉਹਨਾਂ ਨੇ ਜਾਣਾ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਸ਼ਾਮ ਨੂੰ ਫਿਰ ਡੇਲੀ ਚੱਲ ਜਾਂਦੇ ਆ ਮੰਮੀ ਮੱਥਾ ਟੇਕਣ ਗੁਰਦੁਆਰੇ, ਤੇ ਨਾਲ ਹੀ ਸਿਮਰਨ ਚਲਾ ਜਾਂਦਾ। ਤੇ ਵੈਸੇ ਤਾਂ ਆਪਾਂ ਕਿਸੇ ਦੇ ਬਾਹਲਾ ਕਿਸੇ ਨਾ ਤਾਂ ਘਰੇ ਜਾਈਦਾ ਤੇ ਨਾ ਹੀ ਅੱਜ ਕੱਲ੍ਹ ਟਾਈਮ ਆ, ਆਪਣਾ ਅੰਦਰ ਹੀ ਆਪਣਾ ਕੰਮਾਂ ਦੇ ਵਿੱਚ ਮਗਨ ਰਹੀਦਾ ਤੇ ਟਾਈਮ ਇੱਦਾਂ ਹੀ ਆਪਣਾ ਲੰਘ ਜਾਂਦਾ ਵਾ। ਤੇ ਫਿਰ ਸ਼ਾਮ ਨੂੰ ਮੰਮੀ ਚੱਲ ਜਾਂਦੇ ਆ ਗੁਰਦੁਆਰੇ। ਮੈਂ ਕਿਹਾ ਚਲੋ ਵੀ ਸਿਮਰਨ ਨੂੰ ਨਾਲ ਲੈ ਜਾਇਆ ਕਰੋ, ਵੀ ਚਲੋ ਇਹ ਗੇੜਾ ਕੱਢ ਆਇਆ ਕਰੂਗਾ। ਹੁਣ ਤਾਂ ਕਿਸੇ ਦੇ ਨਾਲ ਜਾਂਦਾ ਨਹੀਂ ਹੈਗਾ ਛੇਤੀ, ਤੇ ਨਾ ਹੀ ਕਿਸੇ ਦੇ ਘਰੇ ਜਾਂਦਾ, ਕਿਸੇ ਬੱਚਿਆਂ ਨਾਲ ਵੀ ਨਹੀਂ ਜਾਂਦਾ ਖੇਡਣ। ਤੇ ਬੱਚੇ ਵੀ ਹੁਣ ਸਾਡੇ ਜਿਹੜੇ ਗੁਆਂਢ ਦੇ ਵਿੱਚ ਨੇ, ਉਹ ਵੱਡੇ ਹੋ ਗਏ ਨੇ, ਤੇ ਛੋਟਾ ਬੱਚਾ ਇੱਕ ਦੋ ਹੀ ਹੋਣਗੇ, ਫਿਰ ਜਾਂਦੇ ਨਹੀਂ ਅੱਜ ਕੱਲ੍ਹ ਕੋਈ ਵੀ ਕਿਸੇ ਦੇ ਘਰੇ। ਇਸ ਕਰਕੇ ਸ਼ਾਮ ਨੂੰ ਗੁਰਦੁਆਰੇ ਜਾ ਆਉਂਦਾ ਮੰਮੀ ਦੇ ਨਾਲ। ਤੇ ਲਓ ਜੀ, ਇੱਥੇ ਆਪਾਂ ਫਟਾਫਟ ਸੂਟ ਪ੍ਰੈਸ ਕਰ ਦਿੱਤਾ। ਤੇ ਹੁਣ ਬੱਚਿਆਂ ਨੂੰ ਜਿਹੜਾ ਸਕੂਲ ਜਾਣ ਟਾਈਮ ਬੂਟ ਵਗੈਰਾ ਪਾ ਕੇ ਜਾਣੇ ਪੈਂਦੇ ਆ, ਤੇ ਗਰਮੀ ਬਹੁਤ ਸੀ ਅੱਜ ਵੀ, ਤੇ ਬੱਚਿਆਂ ਨੂੰ ਬਹੁਤ ਔਖਾ ਗਰਮੀ ਦੇ ਵਿੱਚ ਸਕੂਲ ਜਾਣਾ, ਤੇ ਫਿਰ ਬੂਟ ਵੀ ਪਾ ਕੇ ਉਹ ਵੀ ਨਾਲ ਜੁਰਾਬਾਂ, ਬੁਰਾ ਹਾਲ ਹੋ ਜਾਂਦਾ ਵਿਚਾਰੇ ਬੱਚਿਆਂ ਦਾ ਸਕੂਲ ਜਾਣ ਟਾਈਮ। ਇੱਥੇ ਲੱਗਿਆ ਹੋਇਆ ਸੀ ਜੀ ਸਿਮਰਨ ਸ਼ਰਾਰਤਾਂ ਕਰਨ, ਕੈਮਰਾ ਛੇੜ ਰਿਹਾ ਸੀ। ਹਾਂਜੀ, ਕੱਪੜੇ ਪ੍ਰੈਸ ਕਰਨ ਤੋਂ ਬਾਅਦ ਮੈਂ ਕਰੂੰਗੀ ਹੁਣ ਸਿਮਰਨ ਦੇ ਬੂਟ ਪਾਲਿਸ਼। ਤੇ ਬੂਟ ਆ ਜਿਹੜੇ ਪਾਉਣ ਤੋਂ ਪਹਿਲਾਂ ਬੱਚਿਆਂ ਦੇ ਚੰਗੀ ਤਰ੍ਹਾਂ ਇੱਕ ਵਾਰ ਚੈੱਕ ਕਰ ਲਿਆ ਕਰੋ ਤੁਸੀਂ ਵੀ, ਕਿਉਂਕਿ ਕਈ ਵਾਰ ਹੁਣ ਮੌਸਮ ਆ ਜਿਹੜਾ ਬਰਸਾਤਾਂ ਦਾ ਏ, ਚੀਜ਼ਾਂ ਵਗੈਰਾ ਵੜ ਕੇ ਬਹਿ ਜਾਂਦੀਆਂ ਨੇ ਬੂਟਾਂ ਦੇ ਵਿੱਚ, ਤੇ ਇਸ ਕਰਕੇ ਆਪਣਾ ਪਹਿਲਾਂ ਹੀ ਬੂਟਾਂ ਨੂੰ ਸਾਫ਼ ਕਰ ਲਓ ਚੰਗੀ ਤਰ੍ਹਾਂ ਦੇਖ ਕੇ, ਫੇਰ ਹੀ ਬੱਚਿਆਂ ਦੇ ਬੂਟ ਆ ਜਿਹੜਾ ਤੁਸੀਂ ਪਾਇਆ ਕਰੋ। ਮੈਂ ਤਾਂ ਚੰਗੀ ਤਰ੍ਹਾਂ ਬੂਟ ਆ ਜਿਹੜੇ ਸਾਫ਼ ਕਰਕੇ ਬਾਕਸ ਦੇ ਵਿੱਚ ਇਹਦੇ 'ਚ ਪਾ ਕੇ ਰੱਖ ਦਿੰਦੀ ਹੁੰਦੀ ਹਾਂ ਉੱਚੀ ਜਗ੍ਹਾ ਦੇ ਉੱਪਰ, ਫਿਰ ਇੱਦਾਂ ਕੋਈ ਚੀਜ਼ ਵਗੈਰਾ ਨਹੀਂ ਵਿੱਚ ਵੜਦੀ ਹੈਗੀ। ਮੈਂ ਜਦੋਂ ਛੁੱਟੀਆਂ ਇਹਦੀਆਂ ਸ਼ੁਰੂ ਹੋਈਆਂ ਸੀ ਤੇ ਮੈਂ ਬੂਟ ਆ ਜਿਹੜੇ ਸਾਫ਼ ਕਰਕੇ ਤੇ ਬਾਕਸ ਦੇ ਵਿੱਚ ਇਹਦੇ ਡੱਬੇ 'ਚ ਪਾ ਕੇ ਰੱਖ ਦਿੱਤੇ ਸੀ, ਤੇ ਹੁਣ ਮੈਂ ਇਹ ਕੱਢੇ ਆ ਤੇ ਸਾਫ਼ ਕਰਕੇ ਚੰਗੀ ਤਰ੍ਹਾਂ ਨਾਲ ਇਹਨੂੰ ਧੁੱਪ ਲਵਾ ਲਈ ਸੀ। ਲਓ ਜੀ, ਅੱਜ ਦੀ ਵੀਡੀਓ ਇਹੀ ਸੀ ਜੀ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।